ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਪੂਰਾ ਗਰਮ ਹੈ। ਇਸ ਗਰਮ ਮਾਹੌਲ ਦੇ ਵਿੱਚ ਆਮ ਬੰਦੇ ਨਾਲੋਂ ਜ਼ਿਆਦਾ ਗਰਮੀ ਲੀਡਰਾਂ ਨੂੰ ਆ ਰਹੀ ਆ, ਕਿਉਂਕਿ ਲੀਡਰਾਂ ਦੇ ਇਸ ਵੇਲੇ ਪ- ਪਸੀਨੇ ਜਿਹੜੇ ਨੇ ਉਹ ਕਿਸਾਨਾਂ ਦੇ ਵੱਲੋਂ, ਹੋਰ ਬਹੁਤ ਸਾਰੇ ਵਰਗਾਂ ਦੇ ਵੱਲੋਂ ਛੁਡਾਏ ਗਏ ਨੇ ਉਹਨਾਂ ਨੂੰ ਸਵਾਲ ਪੁੱਛ ਕੇ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਇਸ ਲੜੀ ਦੇ ਵਿੱਚ ਸਿਖਰਲੇ ਪੱਧਰ ਤੇ ਨੇ। ਕਿਸਾਨ ਉਹਨਾਂ ਦਾ ਘਿਰਾਓ ਕਰ ਰਹੇ ਨੇ। ਕਿਸਾਨ ਲਗਾਤਾਰ ਉਹਨਾਂ ਨੂੰ ਪੁੱਛ ਰਹੇ ਨੇ ਕਿ ਸਾਡੇ ਨਾਲ ਵਿਸ਼ਵਾਸਘਾਤ ਕਿਉਂ ਕੀਤਾ ਗਿਆ, ਸਾਡੇ ਨਾਲ ਬੀਤੇ ਸਮੇਂ ਦੇ ਵਿੱਚ ਕੀਤੇ ਵਾਅਦੇ ਲਾਗੂ ਕਿਉਂ ਨਹੀਂ ਜ- ਕੀਤੇ, ਅ, ਜਿਹੜੇ ਲਾਗੂ ਕਿਉਂ ਨਹੀਂ ਕੀਤੇ, ਉਹਨਾਂ ਨੂੰ ਇੰਪਲੀਮੈਂਟ ਕਿਉਂ ਨਹੀਂ ਕੀਤਾ। Hans raj hans ਦੀ ਗੱਲ ਕਰਦੇ ਹਾਂ, ਕਿਉਂਕਿ Hans raj hans ਦਾ ਵੱਡੇ ਪੱਧਰ ਦੇ ਉੱਤੇ ਵਿਰੋਧ Fridkot ਦੇ ਵਿੱਚ ਉਸੇ ਦਿਨ ਤੋਂ ਚੱਲ ਰਿਹਾ ਜਿਸ ਦਿਨ ਤੋਂ ਉਹਨਾਂ ਨੇ ਚੋਣ ਪ੍ਰਚਾਰ ਆਪਣਾ ਵਿੱਢਿਆ ਏ। Hans raj hans ਦੀ ਇੱਕ ਖੂਬੀ, ਇੱਕ ਖਾਸੀਅਤ, ਲਗਾਤਾਰ ਲੋਕ ਇਸ ਚੀਜ਼ ਤੇ ਚਰਚਾ ਕਰ ਰਹੇ ਸੀ ਕਿ ਉਹ ਬੜਾ ਨਿੰਮ ਕੇ ਮਿਲਦਾ। Hans raj hans ਬਹੁਤ ਪਿਆਰ ਨਾਲ ਗੱਲ ਕਰਦੇ ਨੇ। Hans raj hans ਨੇ ਕਦੇ ਵੀ ਤਿੱਖਾ ਬੋਲ ਨਹੀਂ ਮੂੰਹ ਚੋਂ ਕੱਢਿਆ, ਪਰ ਇਸ ਵਾਰੀ Hans raj hans ਨੇ ਵੀ ਜਿਹੜਾ ਆ ਆਪਣਾ ਇੱਕ ਵੱਖਰਾ ਰੂਪ ਦਿਖਾਇਆ। Hans raj hans ਨੇ ਅਸਿੱਧੇ ਤੌਰ ਤੇ ਕਿਸਾਨਾਂ ਨੂੰ ਚੇਤਾਵਨੀ ਦੇ ਦਿੱਤੀ ਆ। Hans raj hans ਕਹਿੰਦੇ ਕਿ ਜੇ ਹੁਣ ਤੁਸੀਂ ਆਪਣੀ ਸ਼ਬਦਾਵਲੀ ਨਾ ਵਰਤੀ, ਉਹ ਕਹਿੰਦੇ ਕਿ ਸਾਡੇ ਵਰਕਰਾਂ ਨੂੰ ਘਰਾਂ ਦੇ ਵਿੱਚ ਆ ਕੇ ਤੁਸੀਂ ਗਾਲੀ ਗਲੋਚ ਦਿੰਦੇ ਹੋ, ਤੁਸੀਂ ਸਾਡੇ ਵਰਕਰਾਂ ਨੂੰ ਧਮਕੀਆਂ ਦਿੰਦੇ ਹੋ, ਕਹਿੰਦੇ ਅੰਜਾਮ ਜਿਹੜੇ ਨੇ ਉਹ ਬਹੁਤ ਖਤਰਨਾਕ ਹੋ ਸਕਦੇ ਨੇ। Hans raj hans ਕਹਿੰਦੇ ਜੇ ਗਰੀਬ ਬੰਦੇ ਦੇ ਨਾਲ ਤੁਸੀਂ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਜਿਹੜਾ ਆ ਤੁਹਾਨੂੰ ਅਸਮਾਨ ਦੇ ਵਿੱਚ ਅੱਗ ਨਜ਼ਰ ਆਊਗੀ। ਇਹ ਚੇਤਾਵਨੀ ਕਿਸਾਨਾਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਦਿੱਤੀ ਗਈ ਆ, ਕਿਉਂਕਿ ਬੀਤੇ ਕੱਲ੍ਹ ਵੀ ਜਿਹੜਾ Hans raj hans ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਹੁੰਦਾ, ਉਹਨਾਂ ਨੂੰ ਕਈ ਪ੍ਰੋਗਰਾਮ ਜਿਹੜੇ ਆ ਉਹ ਕਰਨ ਹੀ ਨਹੀਂ ਦਿੱਤੇ ਜਾਂਦੇ। ਤਾਂ Hans raj hans ਨੇ ਇਹ ਵੀ ਕਿਹਾ, ਕਹਿੰਦੇ ਨੋਟ ਕਰ ਲਓ ਨਾਮ ਜਿਹੜੇ ਜਿਹੜੇ ਬੰਦੇ ਤੁਹਾਡਾ ਵਿਰੋਧ ਕਰਦੇ ਨੇ। ਆਪਣੇ ਵਰਕਰਾਂ ਨੂੰ ਕਿਹਾ, ਭਾਰਤੀ ਜਨਤਾ ਪਾਰਟੀ ਦੇ ਸਮਰਥਕਾਂ ਨੂੰ Hans raj hans ਇਹ ਕਹਿ ਰਹੇ ਨੇ ਵੀਡੀਓ ਦੇ ਵਿੱਚ ਸ਼ਰੇਆਮ, ਕਹਿੰਦੇ ਨਾਮ ਨੋਟ ਕਰ ਲਓ, ਕੱਲੇ ਕੱਲੇ ਤੋਂ ਜਿਹੜਾ ਆ ਉਹ ਬਦਲਾ ਵੀ ਲਵਾਂਗੇ ਤੇ ਤੁਸੀਂ ਕਹਿੰਦੇ ਇੱਕ ਤਰੀਕ ਨੂੰ ਜਵਾਬ ਦੇਣਾ ਤੇ ਦੋ ਤਰੀਕ ਨੂੰ ਕਹਿੰਦੇ ਮੈਂ ਇਹਨਾਂ ਨੂੰ ਦੱਸੂਗਾ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਕਰ ਰਹੇ ਨੇ। Hans raj hans ਦਾ ਕਹਿਣਾ ਆ, ਕਹਿੰਦੇ ਅੱਗ ਹੀ ਅੱਗ ਨਜ਼ਰ ਆਊਗੀ। ਸੋ ਇਸ ਤਰੀਕੇ ਦਾ ਬਿਆਨ, ਇਸ ਤਰੀਕੇ ਦੀ ਸ਼ਬਦਾਵਲੀ Hans raj hans ਦੇ ਵੱਲੋਂ ਦੇਣੀ ਇੱਕ ਸੰਸਦ ਮੈਂਬਰ ਦੇ ਵੱਲੋਂ, ਅਗਲੀ ਵਾਰ ਸੰਸਦ ਦੇ ਵਿੱਚ ਜਾਣ ਲਈ ਉਹ ਵੋਟਾਂ ਮੰਗ ਰਹੇ ਨੇ। ਲਗਾਤਾਰ ਵਿਰੋਧ ਪ੍ਰਦਰਸ਼ਨ ਹੋ ਰਿਹਾ, ਕੋਈ ਸਾਰਥਕ ਜਵਾਬ ਨਹੀਂ ਦਿੱਤਾ ਜਾਂਦਾ, ਸਿਰਫ ਇਹ ਕਹਿ ਦਿੱਤਾ ਜਾਂਦਾ ਕਿ ਮੈਂ ਤੁਹਾਡਾ ਦੂਤ ਬਣੂੰਗਾ। ਉਹ ਭਾਈ ਜੇ ਦੂਤ ਬਣ ਕੇ ਵੀ ਤੁਹਾਨੂੰ ਲੱਗਦਾ ਵੀ ਤੁਸੀਂ ਮਸਲੇ ਹੱਲ ਨਹੀਂ ਕਰਾ ਸਕਦੇ ਤਾਂ ਤੁਸੀਂ ਸਾਫ਼ ਉਹਨਾਂ ਨੂੰ ਮਨਾ ਕਰ ਸਕਦੇ ਹੋ। ਇਸ ਤਰੀਕੇ ਸਟੇਜ ਦੇ ਉੱਤੋਂ ਵੀਡੀਓ ਰਿਕਾਰਡ ਕਰਵਾ ਕੇ ਧਮਕੀ ਦੇਣੀ, ਉਹ ਚਾਹੇ ਕੋਈ ਵੀ ਵਰਗ ਹੋਵੇ, ਇੱਕ ਚੁਣੇ ਹੋਏ ਨੁਮਾਇੰਦੇ ਦੀ ਇਸ ਤਰੀਕੇ ਦੀ ਸ਼ਬਦਾਵਲੀ ਜਿਹੜੀ ਆ ਉਹ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਇਹਦੇ ਨਾਲ ਸਮਾਜ ਦੇ ਵਿੱਚ ਤਰੇੜਾਂ ਪਾਉਣ ਵਾਲੀ ਗੱਲ ਨੂੰ ਵੀ ਜਿਹੜਾ ਆ ਉਹ ਵਧਾਵਾ ਮਿਲਦਾ। Hans raj hans ਦੀ ਇਹ ਵੀਡੀਓ ਆ ਜਿਹੜੇ ਲਗਾਤਾਰ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਦਾ ਸਾਹਮਣਾ ਕਰਦੇ ਆ ਰਹੇ ਨੇ ਤੇ ਕਹਿ ਰਹੇ ਨੇ ਕਿ ਸਭ ਤੋਂ ਵੱਧ ਮੇਰਾ ਵਿਰੋਧ ਹੁੰਦਾ, ਮੈਨੂੰ ਹੀ ਜਲੀਲ ਕੀਤਾ ਜਾਂਦਾ। ਤਾਂ Hans raj hans ਜੀ, ਤੁਸੀਂ ਵੀ ਜਵਾਬ ਦੇ ਦਿਓ ਨਾ, ਤੁਸੀਂ ਕਿਸਾਨਾਂ ਵਾਸਤੇ ਕੀ ਕੀਤਾ ਜਾਂ ਹੋਰ ਵਰਗ ਵਾਸਤੇ ਕਿਸੇ ਵਾਸਤੇ ਕੀ ਕੀਤਾ।
ਜਦੋਂ ਤੁਹਾਡਾ ਵਿਰੋਧ ਪ੍ਰਦਰਸ਼ਨ ਹੁੰਦਾ, ਤੁਹਾਡੇ ਨਾਲ ਸਲੀਕੇ ਨਾਲ ਵੀ ਕਿਸਾਨਾਂ ਦੀਆਂ ਵੀਡੀਓਜ਼ ਨਜ਼ਰ ਆਉਂਦੀਆਂ, ਜਦੋਂ ਸਲੀਕੇ ਨਾਲ ਗੱਲ ਕਰਦੇ ਨੇ, ਸਵਾਲ ਕਰਦੇ ਨੇ। ਹੁਣ ਤੁਹਾਨੂੰ ਤੁਹਾਡੇ ਵਰਕਰ ਆ ਕੇ ਕਹਿ ਦਿੰਦੇ ਨੇ ਕਿ ਸਾਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਸਾਨੂੰ ਘਰਾਂ ਦੇ ਵਿੱਚ ਆ ਕੇ ਜਲੀਲ ਕੀਤਾ ਜਾਂਦਾ, ਸਾਡੇ ਘਰਾਂ ਨੂੰ ਅੱਗ ਲਾਉਣ ਦੀ ਗੱਲ ਕੀਤੀ ਜਾਂਦੀ ਆ। ਇਹ ਤੁਹਾਡਾ ਵਰਕਰ ਸਟੇਜ ਦੇ ਉੱਤੇ ਤੁਹਾਡੇ ਕੋਲ ਖੜ੍ਹ ਕੇ ਗੱਲ ਕਰ ਰਿਹਾ। ਕੀ ਗੱਲ, ਅੱਜ ਦੇ ਸਮੇਂ ਦੇ ਵਿੱਚ ਤੁਹਾਡੇ ਵਰਕਰ ਵੀਡੀਓ ਨਹੀਂ ਬਣਾਉਂਦੇ? ਤੁਹਾਡੀ ਵੀਡੀਓ ਹਰ ਇੱਕ ਜਿਹੜੀ ਆ ਉਹ ਵਾਇਰਲ ਹੋ ਜਾਂਦੀ ਆ। ਜਦੋਂ ਐਡੀ ਗੱਲ ਕਿਸਾਨਾਂ ਨੇ ਜਾਂ ਕਿਸੇ ਨੇ ਵੀ ਤੁਹਾਡੇ ਵਰਕਰਾਂ ਨੂੰ ਕਹੀ ਆ ਤਾਂ ਉਸ ਦਾ ਸਬੂਤ ਤੁਹਾਨੂੰ ਸਾਹਮਣੇ ਰੱਖਣਾ ਚਾਹੀਦਾ ਤੇ ਉਹਦੇ ਨਾਲ ਇਹ ਸਿੱਧ ਵੀ ਹੋ ਜਾਊਗਾ ਕਿ ਭਾਈ ਜਿਹੜੇ ਬੰਦੇ ਵਿਰੋਧ ਕਰਦੇ ਨੇ ਵਾਕਈ ਉਹ ਉਸ ਮੌਕੇ ਦੇ ਉੱਤੇ ਗਲਤ ਨੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਤੇ ਐਫ ਆਈ ਆਰ ਹੋਣੀ ਚਾਹੀਦੀ ਆ। ਪਰ ਇੱਕ ਸੁਣੀ ਹੋਈ ਗੱਲ ਨੂੰ ਲੈ ਕੇ ਜਿਵੇਂ ਤੁਸੀਂ ਤਲਖੀ ਦਿਖਾਈ ਆ, ਜਿਵੇਂ ਦਾ ਬਿਆਨ ਤੁਸੀਂ ਜਾਰੀ ਕੀਤਾ, ਇਹ ਤੁਹਾਨੂੰ ਸੋਭਦਾ ਨਹੀਂ। ਤੁਸੀਂ ਕਹਿ ਰਹੇ ਹੋ ਕਿ ਇੱਕ ਵਾਰੀ ਵੋਟਾਂ ਪੈ ਜਾਣ ਫਿਰ ਮੈਂ ਜਾਣਾ, ਮੇਰਾ ਕੰਮ ਜਾਣੇ। ਤੁਸੀਂ ਵਰਕਰਾਂ ਨੂੰ ਕਹਿ ਰਹੇ ਹੋ ਤੁਸੀਂ ਨਹੀਂ ਕੁਝ ਕਰਨਾ, ਕਿ ਤੁਸੀਂ ਕਹਿ ਰਹੇ ਹੋ ਕਿ ਇਹ ਛਿੱਤਰਾਂ ਦੇ ਨਾਲ ਮੰਨਣਗੇ ਤੇ ਛਿੱਤਰ ਕੌਣ ਮਾਰੂਗਾ? ਤੁਸੀਂ ਆਪਣੇ ਆਪ ਨੂੰ ਕਹਿ ਰਹੇ ਹੋ ਕਿ ਮੈਂ ਦੇਖੂੰਗਾ ਹੁਣ ਇਹਨਾਂ ਨੂੰ। ਇਸ ਤਰੀਕੇ ਕਰਨ ਦੇ ਨਾਲ ਹੰਸਰਾਜ ਜੀ ਵਿਰੋਧ ਘਟਣਾ ਨਹੀਂ, ਵਿਰੋਧ ਵਧਣਾ। ਭਾਰਤੀ ਜਨਤਾ ਪਾਰਟੀ ਦੇ ਵਿੱਚੋਂ ਦੇਸ਼ ਦੇ ਵਿੱਚ ਤੁਹਾਡੀ ਸਰਕਾਰ ਹੈ, ਪਰ ਇਸ ਚੀਜ਼ ਦਾ ਬੁਖਾਰ ਦਿਮਾਗ ਦੇ ਉੱਤੇ ਚੜਾਉਣਾ ਬਹੁਤ ਗਲਤ ਆ। ਤੁਹਾਡੀ ਤਾਰੀਫ ਹੁੰਦੀ ਰਹੀ ਆ ਕਿ Hans raj hans ਬਹੁਤ ਨਰਮਾਈ ਨਾਲ ਗੱਲ ਕਰਦਾ, ਪਰ ਜਿਹੜਾ ਬਿਆਨ ਤੁਸੀਂ ਦਿੱਤਾ ਇਹ ਬਿਆਨ ਤੁਹਾਡਾ ਗਲਤ ਹੈ। ਇਸ ਬਿਆਨ ਨੂੰ ਲੈ ਕੇ ਤੁਹਾਡੀ ਜਿਹੜੀ ਨਿਖੇਧੀ ਵੀ ਕੀਤੀ ਜਾਊਗੀ, ਇਸ ਬਿਆਨ ਨੂੰ ਲੈ ਕੇ ਤੁਹਾਨੂੰ ਵੀ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਦਰਸ਼ਨ, ਵਿਰੋਧ ਪ੍ਰਦਰਸ਼ਨ ਦੇ ਵਿੱਚ ਵੀ ਜਿਹੜਾ ਸਵਾਲ ਦਾ ਸਾਹਮਣਾ ਕਰਨਾ ਪਵੇ। ਸੋ ਹੰਸਰਾਜ ਨੂੰ ਅਸੀਂ ਤਾਂ ਇਹੀ ਕਹਾਂਗੇ ਕਿ ਭਾਈ ਤੁਸੀਂ ਪੁਰਾਣੇ ਸੰਸਦ ਮੈਂਬਰ ਵੀ ਹੋ ਤੇ ਤੁਸੀਂ ਆਪਣੇ ਆਪ ਨੂੰ ਇੱਕ ਸੂਫੀ ਕਲਾਕਾਰ ਦੱਸਦੇ ਹੋ ਤੇ ਸੂਫੀ ਦੇ ਨਾਲ ਨਾਲ ਤੁਸੀਂ ਕਹਿੰਦੇ ਹੋ ਕਿ ਮੈਂ ਤਾਂ ਰੱਬ ਦੇ ਨਾਲ ਸਿੱਧੀ ਜਿਹੜੀ ਆ ਮੇਰੀ ਲਿਵ ਲੱਗਦੀ ਆ, ਤਾਂ ਫੇਰ ਇੰਨਾ ਗੁੱਸਾ ਹੰਸਰਾਜ ਜੀ ਚੰਗਾ ਨਹੀਂ ਹੁੰਦਾ। ਗੱਲ ਕਰਦੇ ਆ Kegriwal ਦੀ। ਅਰਵਿੰਦ Kegriwal ਬੀਤੇ ਦਿਨੀ ਜਿਹੜੇ ਆ ਉਹ ਜੇਲ੍ਹ ਤੋਂ ਬਾਹਰ ਆਉਂਦੇ ਨੇ, ਅੰਤਰਿਮ ਜ਼ਮਾਨਤ ਮਿਲਦੀ ਆ ਤੇ ਉਸ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਇਸ ਚੀਜ਼ ਦੀ ਖੁਸ਼ੀ ਮਨਾਈ ਜਾਂਦੀ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ। Kegriwal ਸਾਹਿਬ ਪੰਜਾਬ ਦੇ ਦੌਰੇ ਦੇ ਉੱਤੇ ਆਉਂਦੇ ਨੇ, ਦੋ ਦਿਨਾਂ ਦੇ ਦੌਰੇ ਤੇ। ਦੋ ਦਿਨਾਂ ਦੇ ਦੌਰੇ ਨੂੰ ਵੀ ਉਹਨਾਂ ਨੇ ਪੂਰੀ ਤਰੀਕੇ ਦੇ ਨਾਲ ਮੁਕੰਮਲ ਨਹੀਂ ਕੀਤਾ। ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਕੀਤਾ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਤੇ Kegriwal ਸਾਹਿਬ ਜਿਹੜੇ ਬਹੁਤ ਪੜ੍ਹੇ ਲਿਖੇ ਨੇ, ਜਿਹੜੇ ਇੱਕ ਰਿਟਾਇਰਡ ਜਿਹੜੇ ਆ ਉਹ ਚੰਗੇ ਅਹੁਦੇ ਤੋਂ ਰਿਟਾਇਰ ਹੋਏ ਅਧਿਕਾਰੀ ਨੇ, ਉਹਨਾਂ ਦਾ ਬਿਆਨ ਇਹ ਆਉਂਦਾ, ਕਹਿੰਦੇ ਜੇ ਤੁਸੀਂ ਚਾਹੁੰਦੇ ਹੋ ਮੈਂ ਦੁਬਾਰਾ ਜੇਲ੍ਹ ਨਾ ਜਾਵਾਂ ਤਾਂ ਮੈਨੂੰ ਵੋਟਾਂ ਪਾ ਦਿਓ। Kegriwal ਸਾਹਿਬ, ਕੋਈ ਬਿਆਨ ਦੇ ਵਿੱਚ ਬਹੁਤਾ ਵਜ਼ਨ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਜਿੱਡੇ ਅਹੁਦੇ ਤੇ ਬੈਠੇ ਹੋ ਓਡੀ ਸਿਆਣੀ ਗੱਲ ਤੁਸੀਂ ਕੀਤੀ ਨਹੀਂ। ਤੁਹਾਨੂੰ ਚਾਹੀਦਾ ਇਹ ਸੀ ਤੁਸੀਂ ਕਹਿੰਦੇ ਕਿ ਵੋਟਾਂ ਪਾਓ ਤੇ ਅਸੀਂ ਸੰਵਿਧਾਨ ਨੂੰ, ਅਸੀਂ ਕਾਨੂੰਨ ਨੂੰ ਚੰਗੇ ਤਰੀਕੇ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਆਹ ਕਹਿਣਾ ਕਿ ਮੈਨੂੰ ਜੇ ਜੇਲ੍ਹ ਜਾਣ ਤੋਂ ਬਚਾਉਣਾ ਚਾਹੁੰਦੇ ਹੋ ਨਾ ਤਾਂ ਵੋਟਾਂ ਪਾਓ। ਕੀ ਗੱਲ ਬਈ, ਜੇਲ੍ਹ ਤੁਸੀਂ ਤਾਂ ਕਹਿ ਰਹੇ ਹੋ ਕਿ ਮੈਂ ਬੇਕਸੂਰ ਹਾਂ, ਪਰ ਕਾਨੂੰਨ ਨੇ ਤਾਂ ਕਿਸੇ ਪ੍ਰਕਿਰਿਆ ਦਾ ਪਾਲਣਾ ਕਰਕੇ ਤੁਹਾਨੂੰ ਜੇਲ੍ਹ ਭੇਜਿਆ ਨਾ। ਤੁਹਾਡੇ ਉੱਤੇ ਜੇ ਕੋਈ ਦੋਸ਼ ਲੱਗੇ ਨੇ ਤਾਂ ਤੁਸੀਂ ਕਾਨੂੰਨੀ ਪ੍ਰਕਿਰਿਆ ਦੇ ਰਾਹੀਂ ਉਹਨਾਂ ਦੇਸ਼ਾਂ ਦੇ ਇਹਨਾਂ ਦੋਸ਼ਾਂ ਦੇ ਵਿੱਚੋਂ ਬਾਹਰ ਨਿਕਲੋ। ਇਹ ਕਿਹੜਾ ਮਾਮਲਾ ਹੋ ਗਿਆ ਕਿ ਮੈਨੂੰ ਵੋਟਾਂ ਪਾ ਦਿਓ ਤੇ ਮੈਂ ਬਾਹਰ ਆ ਜਾਊਂਗਾ?
ਇਸ ਤਰੀਕੇ ਤਾਂ ਫਿਰ ਜੇਲ੍ਹ ਬੈਠਾ ਬੰਦਾ ਹਰੇਕ ਕਹਿ ਦੂਗਾ ਨਾ ਕਿ ਮੈਂ ਆਪਣੀ ਨਿਰਦੋਸ਼ਗੀ ਸਾਬਤ ਕਰਨ ਦੇ ਲਈ ਵੋਟਾਂ 'ਚ ਖੜਾ ਹੋ ਜਾਣਾ। ਸੋ ਅਰਵਿੰਦ Kegriwal ਦਾ ਇਹ ਬਿਆਨ ਜਿਹੜਾ ਆ, ਉਹ ਪੜ੍ਹੇ ਲਿਖਿਆਂ ਵਾਲੀ ਕੋਈ ਗੱਲ ਜਿਹੜੀ ਇਹਦੇ 'ਚ ਨਜ਼ਰ ਨਹੀਂ ਆਉਂਦੀ ਕਿ ਮੈਨੂੰ ਵੋਟਾਂ ਪਾ ਦਿਓ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਦੁਬਾਰਾ ਜੇਲ੍ਹ ਨਾ ਜਾਵਾਂ, ਜੇ ਤੁਸੀਂ ਚਾਹੁੰਦੇ ਹੋ ਕਿ ਚਾਰ ਜੂਨ ਤੋਂ ਬਾਅਦ ਮੈਂ ਬਾਹਰ ਰਵਾਂ ਤਾਂ ਸਾਨੂੰ ਵੋਟਾਂ ਪਾ ਕੇ ਜਿਤਾ ਦਿਓ। ਹੁਣ ਜਵਾਬ ਤਾਂ ਤੁਹਾਨੂੰ ਦੇਣਾ ਚਾਹੀਦਾ ਸਵਾਤੀ ਮਾਲੀਵਾਲ ਵਾਲੇ ਮਾਮਲੇ ਦਾ। ਬੀਤੇ ਦਿਨੀ ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ ਨੇ ਸਵਾਤੀ ਮਾਲੀਵਾਲ, ਪੁਰਾਣੇ ਜਿਹੜੇ ਮਹਿਲਾ ਕਮਿਸ਼ਨ ਦੇ ਪ੍ਰਧਾਨ ਵੀ ਰਹੇ ਨੇ ਦਿੱਲੀ ਤੋਂ, ਉਹਨਾਂ ਨੂੰ ਚੇਅਰਪਰਸਨ ਰਹੇ ਨੇ, ਉਹਨਾਂ ਨੂੰ ਸੀਐਮ ਆਵਾਸ, ਹੁਣ ਸੀਐਮ ਕੌਣ ਹੈ? ਅਰਵਿੰਦ Kegriwal. ਅਰਵਿੰਦ Kegriwal ਦੇ ਘਰ ਦੇ ਵਿੱਚ ਕੁੱਟਮਾਰ ਉਹਨਾਂ ਦੇ ਨਾਲ ਕੀਤੀ ਗਈ ਆ, ਇਸ ਗੱਲ ਦੀ ਪੁਸ਼ਟੀ ਹੋ ਚੁੱਕੀ ਆ। ਪੀਸੀਆਰ ਨੂੰ ਸੀਐਮ ਦੇ ਘਰੋਂ ਫੋਨ ਜਾਂਦਾ ਤੇ ਉਹ ਫੋਨ ਦੇ ਉੱਤੇ ਕਿਹਾ ਜਾਂਦਾ ਕਿ ਮੇਰੇ ਨਾਲ ਕੁੱਟਮਾਰ ਹੋਈ ਆ। ਪੁਲਿਸ ਉੱਥੇ ਪਹੁੰਚਦੀ ਆ, ਪਰ ਇੱਕ ਪ੍ਰੋਟੋਕਾਲ ਆ ਕਿ ਪੁਲਿਸ ਸੀਐਮ ਹਾਊਸ ਦੇ ਵਿੱਚ ਐਂਟਰ ਨਹੀਂ ਕਰ ਸਕਦੀ, ਤਾਂ ਪੁਲਿਸ ਬਾਹਰ ਇੰਤਜ਼ਾਰ ਕਰਦੀ ਆ। ਉਸ ਮਾਮਲੇ ਦੇ ਉੱਤੇ ਹੁਣ ਸੰਜੇ ਸਿੰਘ ਉਹਨਾਂ ਨੇ ਵੀ ਇਸ ਗੱਲ ਨੂੰ ਮੰਨਿਆ ਕਿ ਸਵਾਤੀ ਦੇ ਨਾਲ ਕੁੱਟਮਾਰ ਹੋਈ ਆ ਤੇ ਕੁੱਟਮਾਰ ਕੀਤੀ ਕਿਹਨੇ ਆ? ਸਵਾਤੀ ਮਾਲੀਵਾਲ ਦਾ ਦੋਸ਼ ਜਿਹੜਾ ਆ ਉਹ ਸੀਐਮ ਅਰਵਿੰਦ Kegriwal ਦੇ ਪੀਏ ਦੇ ਉੱਤੇ ਆ। ਹੁਣ ਕੱਟੜ ਇਮਾਨਦਾਰ ਸਰਕਾਰ, ਕੱਟੜ ਇਮਾਨਦਾਰ ਕਹਾਉਣ ਵਾਲੀ ਪਾਰਟੀ ਹੁਣ ਐਡੇ ਵੱਡੇ ਦੋਸ਼ ਦੇ ਵਿੱਚ ਜਦੋਂ ਘਿਰ ਰਹੀ ਆ, ਤਾਂ ਇਸ ਦੇ ਉੱਤੇ ਪਾਰਟੀ ਦੇ ਸੁਪਰੀਮੋ ਦੀ ਚੁੱਪੀ ਕਿਉਂ ਆ? ਇਸ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਚੁੱਪੀ ਕਿਉਂ ਆ? ਸਵਾਤੀ ਮਾਲੀਵਾਲ ਜਿਹੜੀ ਆ ਉਹ ਆਮ ਆਦਮੀ ਪਾਰਟੀ ਵੱਲੋਂ ਹੀ ਰਾਜ ਸਭਾ ਮੈਂਬਰ ਨੇ। ਉਹਨਾਂ ਦਾ ਕਹਿਣਾ ਉਹ ਮੰਨਿਆ, ਉਹਨਾਂ ਨੇ ਕਿਹਾ ਕਿ ਮੇਰੇ ਨਾਲ ਜੋ ਹੋਇਆ ਜ਼ਿਆਦਤੀ ਹੋਈ ਆ, ਮੈਨੂੰ ਥੱਪੜ ਵੀ ਮਾਰੇ ਗਏ ਨੇ। ਉਹ ਕਹਿੰਦੇ ਮੈਂ ਇਸ ਚੀਜ਼ ਨੂੰ ਬਾਹਰ ਕੱਢਣ ਤੋਂ ਡਰ ਰਹੀ ਸੀ, ਇਸ ਚੀਜ਼ ਦੇ ਉੱਤੇ ਬਿਆਨ ਦੇਣ ਤੋਂ ਇਸ ਕਰਕੇ ਡਰ ਰਹੀ ਸੀ ਕਿਉਂਕਿ ਪੰਜਾਬ ਤੋਂ ਪੰਜਾਬ ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ ਵੀ ਇਸ ਵੇਲੇ ਇਲੈਕਸ਼ਨਸ ਦਾ ਮਾਹੌਲ ਆ ਤੇ ਵੋਟਾਂ ਦੇ ਵਿੱਚ ਲੋਕਾਂ ਦੇ ਵੱਡੇ ਮੁੱਦਿਆਂ 'ਚ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਇਹ ਕੁੱਟਮਾਰ ਦਾ ਮੁੱਦਾ ਜਿਹੜਾ ਆ ਉਹ ਜਿਹੜਾ ਆ ਉਹ ਹਾਵੀ ਨਾ ਹੋ ਜਾਵੇ। ਪਰ ਸਵਾਲ ਇਹ ਆ ਕਿ Kegriwal ਸਾਹਿਬ ਨੂੰ, ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦੇ ਉੱਤੇ ਵੱਡੇ ਪੱਧਰ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਸੀ, ਕਿਉਂ ਨਹੀਂ ਦੇ ਰਹੇ? ਕਿਉਂ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰਚਾਰ ਹੈ ਉਸ ਦੇ ਵਿੱਚ ਵਿਰੋਧੀਆਂ ਦੀਆਂ ਨਾਕਾਮੀਆਂ ਦਿਖਾਉਣ ਦੇ ਉੱਤੇ, ਗਿਣਾਉਣ ਦੇ ਉੱਤੇ ਲੱਗੇ ਹੋਏ ਨੇ? ਤੇ ਪੰਜਾਬ ਦੇ ਵਿੱਚ Kegriwal ਸਾਹਿਬ ਦੋ ਦਿਨ ਦਾ ਦੌਰਾ ਕਰਦੇ ਨੇ, ਉਹ ਵੀ ਜਿਹੜਾ ਪੂਰਾ ਕਹਿੰਦੇ ਨਹੀਂ ਹੋਇਆ, ਕਿਤੇ ਨਾ ਕਿਤੇ ਥੋੜਾ ਘੱਟ ਹੀ ਕੀਤਾ। ਹੋ ਸਕਦਾ ਪੰਜਾਬ ਦੀ ਗਰਮੀ ਜਿਹੜੀ ਆ ਉਹਨਾਂ ਨੂੰ ਵੀ ਰਾਸ ਨਾ ਆਈ ਹੋਵੇ, ਕਿਉਂਕਿ ਅਕਸਰ ਭਗਵੰਤ ਮਾਨ ਜਿਹੜੇ ਆ ਉਹ ਗਰਮੀ ਦੇ ਮਾਮਲੇ ਦੇ ਵਿੱਚ ਅਕਾਲੀ ਦਲ ਨੂੰ ਘੇਰਦੇ ਨਜ਼ਰ ਆਉਂਦੇ ਨੇ, ਕਿਉਂਕਿ ਸੁਖਬੀਰ ਬਾਦਲ ਹੋਰਾਂ ਨੇ ਪੰਜਾਬ ਬਚਾਓ ਯਾਤਰਾ ਆਪਣੇ ਵੱਲੋਂ ਕੀਤੀ ਤੇ ਗੱਡੀ ਦੇ ਉੱਤੇ ਛੱਤ ਲਾਈ, ਪਰ ਜਿਸ ਤਰੀਕੇ ਦੀ ਗਰਮੀ ਇਸ ਵੇਲੇ ਪੰਜਾਬ 'ਚ ਹੈ ਨਾ, ਤਾਂ ਬਿਨਾਂ ਛੱਤ ਤੋਂ ਕੋਈ ਵੀ ਲੀਡਰ ਜੇ ਬੈਠੂਗਾ ਤਾਂ ਸ਼ਾਮ ਨੂੰ ਗਲੂਕੋਸ ਪੱਕਾ ਲੱਗਣ ਦੇ ਚਾਂਸ ਹੋ ਜਾਂਦੇ ਨੇ, ਇੰਨੀ ਗਰਮੀ ਪੰਜਾਬ ਦੇ ਵਿੱਚ ਆ।